ਅਗਲੀ ਗੱਲ ਕਰੀਏ immigration ਦੀ। immigration ਦੇ ਮਾਮਲੇ ਦੇ ਵਿੱਚ ਹੁਣ ਲਗਾਤਾਰ ਜਿਹੜੀਆਂ ਸੈਂਚਰੀ ਸਿਟੀਜ਼ ਆ, ਉਹ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਿਸ਼ਾਨੇ ਤੇ ਆ, ਪ੍ਰਸ਼ਾਸਨ ਦੇ ਨਿਸ਼ਾਨੇ ਤੇ ਆ। ਤਾਜ਼ਾ ਜਿਹੜਾ ਮਾਮਲਾ ਨਿਊਯਾਰਕ ਦਾ, ਪ੍ਰੈਜ਼ੀਡੈਂਟ ਡੋਨਲਡ ਟਰੰਪ ਦਾ ਜਿਹੜਾ ਜਸਟਿਸ ਡਿਪਾਰਟਮੈਂਟ ਆ, ਉਹਨਾਂ ਨੇ ਨਿਊਯਾਰਕ ਸਿਟੀ ਨੂੰ ਤੇ ਮੇਅਰ ਨੂੰ, ਐਰਿਕ ਐਡਮਸ ਨੂੰ ਜਿਹੜਾ ਉਹਨੂੰ ਸੂ ਕਰ ਦਿੱਤਾ ਫੈਡਰਲ ਕੋਰਟ ਦੇ ਵਿੱਚ, ਤੇ ਇਹ ਦੋਸ਼ ਲਾਏ ਨੇ ਵੀ ਜਿਹੜੇ ਸੈਂਚਰੀ ਸਿਟੀ ਬਣਾਈਆਂ ਇਹਨਾਂ ਨੇ, ਪਾਲਿਸੀਜ਼ ਬਣਾਈਆਂ ਨੇ ਜਿਹੜੀਆਂ ਸੈਂਚਰੀ ਪਾਲਿਸੀਜ਼, ਉਹਦੇ ਕਰਕੇ ਜਿਹੜੀ ਇਨਫੋਰਸਮੈਂਟ ਹੈ ਫੈਡਰਲ immigration ਲਾਅ ਦੀ, ਉਹ ਨਹੀਂ ਹੋ ਰਹੀ, ਉਹ ਵਿੱਚ ਅੜਿੱਕਾ ਬਣ ਰਹੀ ਹੈ ਤੇ ਉਹਦੇ ਕਰਕੇ ਜਿਹੜਾ ਸਾਨੂੰ ਆਪਣਾ ਕੰਮ ਆ ਉਹ ਅਸੀਂ ਅਸਲ ਤਰੀਕੇ ਦੇ ਨਾਲ ਨਹੀਂ ਕਰ ਰਹੇ। ਲਾ ਸੂਟ ਜਿਹੜਾ ਉਹਨੇ ਇਹ ਵੀ ਰਿਪਰੈਜ਼ੈਂਟ ਕੀਤਾ ਵੀ ਜਿਹੜਾ ਕਲੈਸ਼ ਹੋਏ ਨੇ ਟਰੰਪ ਐਡਮਿਨਿਸਟ੍ਰੇਸ਼ਨ ਤੇ ਡੈਮੋਕ੍ਰੈਟਿਕ ਕੰਟਰੋਲ ਸਿਟੀਜ਼ ਦੇ ਵਿੱਚ, ਉਹਦੇ ਕਰਕੇ ਜਿਹੜੀਆਂ ਸਭ ਤੋਂ ਵੱਡਾ ਜੇ ਕੋਈ ਕਾਰਨ ਆ ਤਾਂ ਉਹ ਹੈ immigration ਪਾਲਿਸੀ ਦੇ ਉੱਤੇ ਜਿਹੜਾ ਸੈਂਚਰੀ ਸਿਟੀ ਦਾ ਇਹ ਕੁੰਡਾ ਲਾ ਦਿੰਦੇ ਆ। ਇਹ ਵੀ ਦੋਸ਼ ਲਾਇਆ ਗਿਆ ਵੀ ਜਿਹੜਾ ਨਿਊਯਾਰਕ ਸਿਟੀ ਆ ਜਾਂ ਹੋਰ ਜਿੰਨੇ ਵੀ ਸਿਟੀਜ਼ ਨੇ, ਉਹ ਉਹਨਾਂ ਦੇ ਜਿਹੜੇ ਸਿਟੀਜ਼ਨਸ ਨੇ ਜਾਂ ਉੱਥੋਂ ਦੇ ਜਿਹੜੇ ਲੋਕ ਨੇ, ਸ਼ਹਿਰੀ ਨੇ, ਉਹਨਾਂ ਨੂੰ ਬੇਸ਼ੱਕ ਪ੍ਰੋਟੈਕਸ਼ਨ ਦੇਣ ਦਾ ਤਾਂ ਪੂਰਾ ਅਧਿਕਾਰ ਹੈ, ਪਰ ਜੇ ਕਹਿੰਦੇ ਵੀ ਨਿਊਯਾਰਕ ਦੇ ਜਿਹੜੇ ਲੀਡਰ ਹੀ ਇਹਨਾਂ ਨੂੰ ਆਪਦੇ ਜਿਹੜੇ immigration ਲਾਅ ਨੇ ਉਹਨਾਂ ਨੂੰ ਇਨਫੋਰਸਮੈਂਟ ਨਾ ਕਰਨ ਦੇਣਗੇ, immigration ਨੂੰ ਇਨਫੋਰਸਮੈਂਟ ਨਾ ਕਰਨ ਦੇਣਗੇ, ਤਾਂ ਕਹਿੰਦੇ ਵੀ ਫਿਰ ਅਸੀਂ ਜਿਹੜਾ ਸਟੈਪ ਆ ਉਹ ਇੱਕ ਅੱਗੇ ਚੱਕਾਂਗੇ। ਪੈਮ ਬੌਂਡੀ ਨੇ ਵੀ ਲਿਖਿਆ ਸੀਗਾ ਪਿਛਲੇ ਦਿਨਾਂ ਦੇ ਵਿੱਚ। ਅੱਜ ਵੀ ਜਿਹੜਾ ਉਹਨਾਂ ਦਾ ਪ੍ਰੈਸ ਨੋਟ ਆ, ਉਹਦੀ ਜਿਹੜੀ ਤਸ਼ਬੀਹ ਆ, ਉਹਦਾ ਜਿਹੜਾ ਸੈਂਟਰਲ ਆਈਡੀਆ, ਉਹਦਾ ਜਿਹੜਾ ਆਪਾਂ ਮੇਨ ਜੋ ਉਹਦਾ ਤੱਤਸਾਰ ਕੱਢਣਾ ਹੋਵੇ ਤਾਂ ਇਹੀ ਹੈ ਵੀ ਜੇਕਰ ਕੋਈ ਸਿਟੀ ਜੇਕਰ ਕੋਈ ਸਿਟੀ ਨੂੰ ਚਲਾ ਰਿਹਾ ਬੰਦਾ ਸਾਨੂੰ ਜਿਹੜੇ immigration ਲਾਅ ਜਾਂ immigration ਦੇ ਰੇਡਾਂ ਦੇ ਦਰਮਿਆਨ ਉਹ ਕੋਈ ਅੜਿੱਕਾ ਬਣਨ ਦੀ ਕੋਸ਼ਿਸ਼ ਕਰੂਗਾ ਤੇ ਅਸੀਂ ਫਿਰ ਉਸ ਮਾਮਲੇ ਦੇ ਵਿੱਚ ਚੁੱਪ ਕਰਕੇ ਜਿਹੜਾ ਉਹ ਨਹੀਂ ਬੈਠਾਂਗੇ। ਇਹ ਬਰੁਕਲਿਨ ਜਿਹੜੀ ਫੈਡਰਲ ਕੋਰਟ ਆ, ਉੱਥੇ ਜਸਟਿਸ ਡਿਪਾਰਟਮੈਂਟ ਵੱਲੋਂ ਜਿਹੜਾ ਉਹ ਪਾਇਆ ਗਿਆ, ਸੂ ਕੀਤਾ ਗਿਆ ਤੇ ਫਾਈਲ ਕੀਤਾ ਗਿਆ। ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ ਵਾਇਲੇਟ ਕਰਦਾ ਯੂ ਐਸ ਕਨਸਟੀਟਿਊਸ਼ਨ ਦੀਆਂ ਜਿਹੜੀਆਂ ਸੁਪਰਮੇਸੀ ਕਲੌਜ਼ ਨੇ ਉਹਨਾਂ ਨੂੰ, ਵੀ ਜਿਹੜੀਆਂ ਰਾਸ਼ਟਰਪਤੀ ਕੋਲੇ ਪਾਵਰਾਂ ਨੇ ਜਾਂ ਜਿਹੜੀਆਂ ਫੈਡ ਦੀ ਜਿਹੜੀ ਪ੍ਰਸ਼ਾਸਨ ਹੈ ਉਹਦੇ ਕੋਲ ਜਿਹੜੀਆਂ ਪਾਵਰਾਂ ਨੇ, ਉਹਨਾਂ ਨੂੰ ਇਹ ਵਾਇਲੇਟ ਕਰਦੀਆਂ ਸੈਂਚਰੀ ਸਿਟੀ ਦੇ ਜਿਹੜੇ ਇਹਨਾਂ ਨੇ ਨਵੇਂ ਵਿੱਚ ਆਪਦੀ ਤਰੀਕੇ ਦੇ ਨਾਲ ਜਿਹੜੀਆਂ ਸੋਧਾਂ ਕੀਤੀਆਂ ਹੋਈਆਂ ਨੇ। ਨਾਲ ਹੀ ਪੈਮ ਬੌਂਡੀ ਇਹ ਵੀ ਇੱਕ ਗੱਲ ਕਹਿੰਦੇ ਨਜ਼ਰ ਆਏ ਕਿ ਉਹ ਕਹਿੰਦੇ ਕਿ ਹੁਣ ਤੱਕ ਅਸੀਂ ਆਪਣੇ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਨਜਿੱਠਿਆ, ਪਰ ਹੁਣ ਅਸੀਂ ਅਦਾਲਤ ਦਾ ਵੀ ਰੁਖ ਕਰਾਂਗੇ ਤੇ ਹੋਰ ਜਿਹੜੇ ਇਸ ਮਾਮਲੇ ਦੇ ਵਿੱਚ ਕਦਮ ਚੁੱਕਣੇ ਪਏ ਅਸੀਂ ਉਹਨਾਂ ਤੋਂ ਪਿੱਛੇ ਨਹੀਂ ਹਟਾਂਗੇ। ਐਡਮਸ ਜਿਹੜੇ ਨੇ ਉਹਨਾਂ ਨੇ ਇੱਕ ਇਹ ਗੱਲ ਕਹੀ ਸੀ ਕਿ ਕਿ ਅਸੀਂ ਆਪਣੇ ਜਿਹੜੇ ਲੋਕ ਨੇ ਉਹਨਾਂ ਨੂੰ ਅਸੀਂ ਨਹੀਂ ਚਾਹੁੰਦੇ ਵੀ ਉਹਨਾਂ ਨੂੰ ਖੌਫਜ਼ਦਾ ਕੀਤਾ ਜਾਵੇ, ਇਸੇ ਕਰਕੇ ਅਸੀਂ ਆਪਣਾ ਜਿਹੜਾ ਸਿਟੀ ਆ ਉਹ ਸੈਂਚੁਰੀ ਸਿਟੀ ਸੈਂਚਰੀ ਸਿਟੀਜ਼ ਦੇ ਵਿੱਚ ਸ਼ਾਮਲ ਕੀਤਾ ਸੀ। ਜੀ।